ਮੈਡੀਸਿਨ, ਦਵਾਈਆਂ, ਰਾਸ਼ਨ ਜ਼ਰੂਰ ਪਾ ਕੇ ਰੱਖੋ।
ਛੋਟੇ ਵੱਡੇ ਬਜ਼ੁਰਗ ਬਹੁਤ ਜ਼ਿਆਦਾ ਮੁਸੀਬਤ 'ਚ ਆ, ਮੀਂਹ ਬਹੁਤ ਜ਼ਿਆਦਾ ਪੈ ਰਹੇ ਨੇ। ਤੁਸੀਂ ਕਹਿਣਾ ਚਾਹੇਗਾ ਕੁਛ?
ਮੈਂ ਅਰਦਾਸ ਕਰੂੰਗਾ।
ਤੁਸੀਂ ਇੱਧਰ ਸਬਜ਼ੀਆਂ ਤੇ ਕੁਝ ਬੂਟੇ ਲਾਏ ਸੀ ਆਪਾਂ ਫਲਾਂ ਵਾਲੇ, ਨਿੰਬੂ ਦੇ ਸਕਦੇ ਹੋ, ਆੜੂਆਂ ਦੇ ਬੂਟੇ ਵਗੈਰਾ, ਜਾਮਣ ਲਾਏ ਸੀ, ਸਾਰੇ ਖਰਾਬ ਹੋ ਗਏ ਆ।
ਰਾਸ਼ਨ ਪਾਣੀ ਪੀਣ ਵਾਲਾ ਤੇ ਦੋਸਤੋ ਸਾਰਾ ਦਵਾਈਆਂ ਦਾ ਅਰੇਂਜਮੈਂਟ, ਇਹ ਪ੍ਰਬੰਧ ਜ਼ਰੂਰ ਕਰਕੇ ਰੱਖ ਲਓ ਮੇਰੇ ਦੋਸਤੋ। ਨੂੰ ਦੇਖ ਸਕਦੇ ਹੋ ਜੀ, ਪੂਰਾ ਐਨ ਪਾਣੀ ਭਰ ਗਿਆ, ਕੰਧਾਂ ਨਾਲ ਲੱਗ ਗਿਆ ਘਰਾਂ ਦੀ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅੱਜ ਆਪਾਂ ਵਿਚਾਰ ਕਰਨ ਲੱਗੇ ਆ, ਤੁਹਾਨੂੰ ਦੱਸਣ ਲੱਗੇ ਆ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ ਤੇ ਇੱਧਰ ਮਾਝੇ ਵਾਲੇ ਵੀਰਾਂ ਦਾ ਵੀ ਤੁਸੀਂ ਦੇਖ ਸਕਦੇ ਹੋ, ਉੱਧਰ ਮਾਝੇ ਦੇ ਸਾਈਡ ਦਰਿਆ ਦੇ ਬੰਨ੍ਹ ਟੁੱਟਣ ਕਾਰਨ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਵੀ ਰੱਬਾ ਇਨਸਾਨਾਂ ਦੇ ਨਾਲ ਨਾਲ ਜਾਨਵਰਾਂ ਦਾ ਵੀ, ਪਸ਼ੂ ਪੰਛੀਆਂ ਦਾ ਵੀ ਪੂਰਾ ਧਿਆਨ ਰੱਖੀ। ਤੇ ਦੋਸਤੋ, ਇੱਕ ਇੱਕ ਬੇਨਤੀ ਕਰਦੀ ਹੈ ਕਿ ਘਰਾਂ ਦੇ ਵਿੱਚ ਆਪਦੀ ਮੈਡੀਸਿਨ, ਦਵਾਈਆਂ, ਰਾਸ਼ਨ ਜ਼ਰੂਰ ਪਾ ਕੇ ਰੱਖੋ। ਬਾਰਿਸ਼ ਅਗਲੇ ਹਫਤਾ ਪੂਰਾ ਦੱਸਤਾ ਵਾ, ਬਾਰਿਸ਼ ਫੁੱਲ ਇਦਾਂ ਹੀ ਪੈਣੀ ਆ ਜੀ। ਤੇ ਮੈਂ ਵੀ ਹਸਪਤਾਲ ਦੇ ਵਿੱਚ ਇੱਥੇ ਪਹੁੰਚਿਆ ਆਪਾਂ ਮੈਡੀਕਲ ਤੇ, ਤੇ ਦਵਾਈ ਬੂਟੀ ਆਪਾਂ ਲੈ ਕੇ ਰੱਖ ਲਈਏ ਤੇ ਰਾਸ਼ਨ ਰੂਸ਼ਨ ਜ਼ਰੂਰ ਆਪਣਾ ਪਾ ਕੇ ਰੱਖੋ। ਦਵਾਈ ਬੂਟੀ ਘਰ ਦੇ ਵਿੱਚ, ਬੁਖਾਰ, ਸਿਰ ਦਰਦ, ਸਭ ਚੀਜ਼ਾਂ ਆਪਦੇ ਘਰੇ ਜ਼ਰੂਰੀ ਆ ਤੁਹਾਡੇ, ਰੱਖੋ ਇਹ। ਤੇ ਲੁਧਿਆਣੇ ਦਾ ਤੁਸੀਂ ਦੇਖ ਸਕਦੇ ਹੋ, ਪਿੱਛੇ ਮੈਂ ਤੁਹਾਨੂੰ ਦਿਖਾਊਂਗਾ, ਬਹੁਤ ਬੁਰਾ ਹਾਲ ਹੋ ਚੁੱਕਿਆ ਵਾ ਜੀ। ਕਈ ਘਰ ਢਹਿ ਚੁੱਕੇ ਆ ਤੇ ਸੜਕਾਂ ਤੇ ਪਾਣੀ ਪਾਣੀ ਹੋ ਚੁੱਕਿਆ ਵਾ, ਕਿਸੇ ਪਾਸੇ ਲੰਘਣ ਨੂੰ ਰਾਸਤਾ ਨਹੀਂ ਬਚਿਆ। ਬਹੁਤ ਔਖੇ ਆਪਾਂ ਲੈ ਕੇ ਆਏ ਆ ਗੱਡੀ, ਨਾਲ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ ਜੀ।
ਇਧਰੋਂ ਤੁਸੀਂ ਦੇਖ ਸਕਦੇ ਹੋ ਜੀ, ਪੂਰਾ ਐਨ ਗੋਡੇ ਗੋਡੇ ਪਾਣੀ ਖੜਾ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਪਾਣੀ ਅੱਗੇ ਖੜਾ ਵਾ। ਆ ਸਟਾਰਟਿੰਗ ਤੇ ਹਜੇ ਘੱਟ ਆ ਤੇ ਉਧਰੋਂ ਜੇ ਲੈਫਟ ਹੋ ਕੇ ਜਾਈਏ ਆਪਾਂ ਪਰਲੇ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ। ਪਹਿਲਾਂ ਅਸੀਂ ਉਧਰ ਦੀ ਆਏ ਸੀਗੇ। ਤੁਸੀਂ ਦੇਖ ਸਕਦੇ ਹੋ ਇੱਥੇ ਮੰਡੀ ਲੱਗਣੀ ਸੀ, ਉਹ ਵੀ ਲੱਗ ਨਹੀਂ ਪਾਈ ਹੈਗੀ ਸਿਰਫ ਪਾਣੀ ਦੀ ਵਜ੍ਹਾ ਕਰਕੇ। ਦੁਕਾਨਦਾਰਾਂ ਨੂੰ ਤੇ ਜੋ ਸਕੂਲੀ ਬੱਚੇ ਆ, ਸਕੂਲਾਂ ਦੇ ਬੱਚਿਆਂ ਨੂੰ ਤੇ ਪੜ੍ਹਾਈ ਵੱਲ ਜਿੰਨੇ ਵੀ ਆਉਣ ਜਾਣ ਵਾਲੇ ਸਾਧਨ ਆ, ਕਿਸੇ ਨੇ ਕੰਮ ਤੇ ਜਾਣਾ, ਕਿਸੇ ਨੇ ਦੁਕਾਨ ਖੋਲ੍ਹਣੀ ਆ, ਸਾਰੇ ਬਹੁਤ ਜ਼ਿਆਦਾ ਮੀਂਹ ਦੇ ਨਾਲ ਪ੍ਰਭਾਵਿਤ ਨੇ ਜੀ। ਰੱਬ ਅੱਗੇ ਅਰਦਾਸ ਕਰਦੇ ਆ ਇਹ ਜਲਦੀ ਤੋਂ ਜਲਦੀ ਠੀਕ ਹੋਵੇ। ਤੁਸੀਂ ਦੇਖ ਸਕਦੇ ਹੋ ਸੜਕਾਂ ਟੁੱਟ ਗਈਆਂ ਤੇ ਕਰੇਟਾਂ ਰੱਖੀਆਂ ਨੇ। ਇਹ ਕਰੇਟਾਂ ਦਾ ਕਾਰਨ ਇਹੀ ਆ ਕਿ ਗਟਰ ਖੁੱਲ੍ਹ ਗਏ ਨੇ, ਓਵਰਫਲੋ ਹੋ ਗਏ।
ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਰੱਬਾ ਜਲਦੀ ਤੋਂ ਜਲਦੀ ਪੰਜਾਬ ਦੇ ਹਾਲਾਤ ਠੀਕ ਕਰ ਦੇ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ, ਕਿਸੇ ਨੂੰ ਵੀ ਨੁਕਸਾਨ ਨਾ ਪਹੁੰਚਾਵੇ ਤੇ ਜੀਵ ਜੰਤੂ ਪਸ਼ੂਆਂ ਦੀ ਵੀ ਪੂਰੀ ਰੱਖਿਆ ਕਰੇ ਪ੍ਰਮਾਤਮਾ, ਸਾਰਿਆਂ ਤੇ ਕਿਰਪਾ ਬਣੀ ਰਹੇ ਜੀ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ ਤੇ ਹੜ੍ਹਾਂ ਦਾ ਮੌਸਮ ਆਇਆ ਹੋਇਆ ਵਾ। ਤੁਸੀਂ ਦੇਖ ਸਕਦੇ ਹੋ ਹੜ੍ਹ ਹੜ੍ਹ ਆ ਗਏ ਨੇ, ਇੰਨੇ ਮੀਂਹ ਪੈ ਰਹੇ ਨੇ। ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ ਇੱਧਰਲੇ ਪਾਸਿਓਂ ਪੂਰੇ ਐਂ ਦੇਖ ਸਕਦੇ ਹੋ, ਪੂਰੇ ਭਰ ਗਈਆਂ ਸੜਕਾਂ, ਨੱਕੋ ਨੱਕ ਪਾਣੀ ਭਰਿਆ ਹੋਇਆ। ਨੂੰ ਦੇਖ ਸਕਦੇ ਹੋ ਜੀ, ਪੂਰਾ ਐਨ ਪਾਣੀ ਭਰ ਗਿਆ, ਕੰਧਾਂ ਨਾਲ ਲੱਗ ਗਿਆ ਘਰਾਂ ਦੀਆਂ, ਪੂਰੇ ਚਾਰੇ ਪਾਸੇ ਕੰਧਾਂ ਨਾਲ ਪਾਣੀ ਲੱਗ ਗਿਆ ਵਾ। ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਅਗਲੇ ਆਉਣ ਵਾਲੇ ਦਿਨਾਂ 'ਚ ਵੀ ਮੀਂਹ ਲਿਖਿਆ ਹੋਇਆ। ਤੇ ਸਾਰਿਆਂ ਮੂਹਰੇ ਇਹੀ ਰਿਕੁਐਸਟ ਕਰਦੇ ਹਾਂ ਕਿ ਆਪਣੇ ਘਰਾਂ 'ਚ ਰਾਸ਼ਨ, ਪਾਣੀ ਪੀਣ ਵਾਲਾ ਤੇ ਦੋਸਤੋ ਸਾਰਾ ਦਵਾਈਆਂ ਦਾ ਅਰੇਂਜਮੈਂਟ, ਇਹ ਪ੍ਰਬੰਧ ਜ਼ਰੂਰ ਕਰਕੇ ਰੱਖ ਲਓ ਮੇਰੇ ਦੋਸਤੋ, ਇਹ ਚੀਜ਼ਾਂ ਜ਼ਰੂਰ ਕਰਕੇ ਰੱਖੋ। ਬਾਕੀ ਪ੍ਰਮਾਤਮਾ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਪ੍ਰਮਾਤਮਾ ਜਿਹੜੀਆਂ ਮੁਸੀਬਤਾਂ ਪੰਜਾਬ ਤੇ ਆ ਚੁੱਕੀਆਂ ਨੇ, ਇਹਨਾਂ ਪ੍ਰਮਾਤਮਾ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ। ਮੁਸੀਬਤ ਜਿਹੜੀਆਂ ਇਹ ਮੁਸੀਬਤਾਂ ਪੰਜਾਬ ਤੇ ਆਈਆਂ ਨੇ, ਜਲਦੀ ਤੋਂ ਜਲਦੀ ਰੱਬਾ ਠੀਕ ਕਰ ਦੇ। ਘਰਾਂ ਦੇ ਵਿੱਚ ਜੀਵ ਜੰਤੂ ਜਿਹੜੇ ਵੜ ਰਹੇ ਨੇ ਬਾਰਿਸ਼ ਤੋਂ ਲੁਕਣ ਲਈ, ਬਾਰਿਸ਼ ਤੋਂ ਬਾਹਰ ਪਾਣੀ ਖੜਾ ਆ, ਕਿੱਡੇ ਕਿੱਡੇ ਘਰਾਂ ਦੇ ਵਿੱਚ ਨੂੰ ਵੜ ਰਹੇ ਨੇ। ਦੇਖੋ ਇਹ ਘਰਾਂ 'ਚ ਵੜ ਰਹੇ ਨੇ ਵਿਚਾਰੇ, ਕੀ ਕਰਨ ਹੁਣ। ਤੇ ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਦੇਖ ਸਕਦੇ ਹੋ, ਵਾਹਿਗੁਰੂ ਦੀ ਕਿਰਪਾ ਨਾਲ ਮਸਾਂ ਹੀ ਮੀਂਹ ਰੁਕਿਆ। ਦੇਖ ਸਕਦੇ ਹੋ ਚਿੜੀਆਂ ਵੀ, ਜੀਵ ਜੰਤੂਆਂ ਤੇ ਇਨਸਾਨਾਂ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਜੀ, ਸਾਰੇ ਪੰਜਾਬ ਤੇ ਚੜ੍ਹਦੀ ਕਲਾ 'ਚ ਰੱਖੇ ਪੰਜਾਬ ਨੂੰ। ਤੇ ਉੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕੰਧ ਤੋਂ ਜੋਕਾਂ ਬਚਣ ਲਈ ਜੋਕਾਂ ਕਿਵੇਂ ਚੜ੍ਹੀਆਂ ਨੇ ਕੰਧ ਦੇ ਉੱਤੇ, ਉਹ ਦੇਖ ਸਕਦੇ ਹੋ। ਆਹ ਲਓ ਜੀ, ਆਹ ਦੇਖੋ ਜੋਕਾਂ ਕੰਧ ਤੇ ਚੜ੍ਹੀਆਂ ਹੋਈਆਂ, ਆਹ ਸਾਰੀਆਂ ਜੋਕਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਵੀ ਪਾਣੀ ਤੋਂ ਬਚਣ ਲਈ ਉੱਪਰ ਚੜ੍ਹੀਆਂ ਹੋਈਆਂ ਨੇ। ਤੁਸੀਂ ਇੱਧਰ ਸਬਜ਼ੀਆਂ ਤੇ ਕੁਛ ਬੂਟੇ ਲਾਏ ਸੀ ਆਪਾਂ ਫਲਾਂ ਵਾਲੇ, ਨਿੰਬੂ ਦੇ ਸਕਦੇ ਹੋ, ਆੜੂਆਂ ਦੇ ਬੂਟੇ ਵਗੈਰਾ ਜਾਮਣ ਲਾਏ ਸੀ, ਸਾਰੇ ਖਰਾਬ ਹੋ ਗਏ ਆ। ਉਹ ਦੇਖ ਸਕਦੇ ਹੋ ਤੁਸੀਂ ਬੂਟਾ ਪੂਰਾ ਡਿੱਗ ਪਿਆ। ਤੇ ਇੱਧਰ ਦੇਖੋ ਪੂਰਾ ਪਾਣੀ 'ਚ ਡੁੱਬ ਗਿਆ ਵਾ, ਸਾਰੀਆਂ ਸਬਜ਼ੀਆਂ ਖਰਾਬ ਹੋ ਗਈਆਂ, ਸਬਜ਼ੀਆਂ ਲਾਈਆਂ ਸੀ ਆਪਾਂ ਜੀ। ਇੱਧਰ ਦੇਖ ਸਕਦੇ ਹੋ ਤੁਸੀਂ ਏਕਮ ਨੇ ਪੱਗ ਬੰਨੀ ਆ ਜੀ, ਬਹੁਤ ਸੋਹਣਾ ਲੱਗ ਰਿਹਾ ਸਾਡਾ ਏਕਮ, ਅੱਜ ਇਹਨੇ ਪੱਗ ਬੰਨੀ ਆ। ਤੇ ਏਕਮ, ਆਪਣੇ ਨਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਨੇ, ਮੀਂਹ ਆਏ ਹੋਏ ਨੇ, ਬਹੁਤ ਛੋਟੇ ਛੋਟੇ ਬੱਚੇ ਬਹੁਤ ਜ਼ਿਆਦਾ ਮੁਸੀਬਤ ਦੇ ਵਿੱਚ ਨੇ, ਬਹੁਤ ਛੋਟੇ ਵੱਡੇ ਬਜ਼ੁਰਗ ਬਹੁਤ ਜ਼ਿਆਦਾ ਮੁਸੀਬਤ 'ਚ ਆ, ਮੀਂਹ ਬਹੁਤ ਜ਼ਿਆਦਾ ਪੈ ਰਹੇ ਨੇ। ਤੁਸੀਂ ਕਹਿਣਾ ਚਾਹੇਗਾ ਕੁਛ?
ਮੈਂ ਅਰਦਾਸ ਕਰੂੰਗਾ।
ਅਰਦਾਸ ਕਰੇਗਾ? ਚੱਲ ਅਰਦਾਸ ਕਰ ਫਿਰ ਪੁੱਤ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਤੇ ਬਾਬਾ ਜੀ ਨੂੰ ਕੀ ਕਹਿਣਾ ਚਾਹੇਗਾ?
ਆ ਕੀ ਕਹੂੰਗਾ ਮੈਂ?
ਤੇ ਕੀ ਕਹਿਣਾ ਚਾਹੇਗਾ ਏਕਮ?
ਬਾਬਾ ਜੀ, ਜਲਦੀ ਤੋਂ ਜਲਦੀ ਸਾਡੇ ਸਾਡੇ ਪੰਜਾਬ ਤੋਂ ਮੀਂਹ ਖਤਮ ਕਰ ਦਿਓ।
ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਏਕਮ ਦੀ ਅਰਦਾਸ ਬਾਬਾ ਜੀ ਜ਼ਰੂਰ ਸੁਣਨਗੇ। ਏਕਮ ਨੇ ਆਪਦੇ ਸੱਚੇ ਮਨੋਂ ਅਰਦਾਸ ਕਰੀ ਆ ਛੋਟੇ ਛੋਟੇ ਬੱਚਿਆਂ ਦੀ, ਕਹਿੰਦੇ ਪਰਮਾਤਮਾ ਜਲਦੀ ਸੁਣਦਾ ਤੇ ਪਰਮਾਤਮਾ ਇਹਦੀ ਅਰਦਾਸ ਕਬੂਲ ਕਰੇ ਜੀ। ਤੇ ਬਹੁਤ ਜ਼ਿਆਦਾ ਮੁਸੀਬਤ ਦੇ ਨਾਲ ਪੰਜਾਬ ਤੇ ਆਈ ਹੋਈ ਆ, ਹੜ੍ਹਾਂ ਦਾ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ, ਬਹੁਤ ਨੁਕਸਾਨ ਹੋ ਗਿਆ ਤੇ ਅਸੀਂ ਚਾਹੁੰਦੇ ਹਾਂ ਇਹ ਜਲਦੀ ਤੋਂ ਜਲਦੀ ਸਾਰਾ ਕੁਛ ਉਸੇ ਤਰ੍ਹਾਂ ਠੀਕ ਹੋ ਜੇ ਜੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਜੀ ਰੋਟੀ ਆ ਗਈ ਆ ਤੇ ਰੋਟੀ ਖਾਈਏ ਆਪਾਂ। ਰੋਟੀ ਖਾਂਦੇ ਆ ਹੁਣ, ਉਸ ਤੋਂ ਬਾਅਦ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਵਾਂਗੇ, ਵੀਡੀਓ ਨਾਲ ਬਣੇ ਰਹੋ। ਰੋਟੀ ਆ ਗਈ ਆ, ਦਾਲ ਦੇ ਨਾਲ ਅਚਾਰ ਆ ਜੀ, ਤੇ ਰੋਟੀ ਖਾਈਏ ਆਪਾਂ। ਤੇ ਚਾਹ ਪੀਣ ਲੱਗੇ ਜੀ ਆਪਾਂ, ਕੌਫੀ ਬਣਾਈਏ। ਪਹਿਲਾਂ ਚਾਹ ਬਣਾਉਣ ਲੱਗੇ ਸੀ ਤੇ ਹੁਣ ਕੌਫੀ ਵਾਲਾ ਮੂਡ ਬਣ ਗਿਆ ਤੇ ਕੌਫੀ ਬਣਾ ਲੈਂਦੇ ਆ। ਲਓ ਜੀ, ਦੁੱਧ ਧਰਤਾ ਤੇ ਆਪਾਂ ਹੁਣ ਕੌਫੀ ਵਾਲੇ ਪਾਊਚ ਵੀ ਪਾਉਣੇ ਆ ਇਹਦੇ 'ਚ। ਇਹਨੂੰ ਚਲਾ ਗੁਰਸ਼ਨ, ਗੈਸ ਨੂੰ, ਗੈਸ ਚਲਾ। ਥੋੜ੍ਹੀ ਜਿਹੀ ਪਾ ਇਹ 'ਚ ਚੀਨੀ। ਉਹ ਕੌਫੀ ਬਾਅਦ 'ਚੋਂ ਪਾਈ, ਪਹਿਲਾਂ ਚੀਨੀ ਪਾ। ਥੋੜ੍ਹੀ ਜਿਹੀ ਪਾਈ, ਬਾਹਲੀ ਨਾ ਕਰੀ, ਮਿੱਠਾ ਘੱਟ ਹੀ ਪੀਣਾ। ਲਓ ਜੀ, ਆਪਾਂ ਥੋੜ੍ਹੀ ਜਿਹੀ ਪਾਤੀ ਆ ਚੀਨੀ। ਆ ਲਓ ਜੀ, ਥੋੜ੍ਹੀ ਜਿਹੀ ਹੋਰ ਸਿੱਟ ਦੇ, ਓਕੇ ਆ। ਤੇ ਹੁਣ ਚੱਕ ਉੱਧਰੋਂ ਕੇਸਰ, ਕੇਸਰ ਪਾ। ਲਓ ਜੀ, ਆ ਕੇਸਰ ਵਾਲੀ ਸ਼ੀਸ਼ੀ ਆ। ਇਹ ਆਪਾਂ ਨੂੰ ਕੇਸਰ ਮਿਲਿਆ ਸੀਗਾ ਜੀ ਉੱਤਰਾਖੰਡ ਚੋਂ, ਨਹੀਂ ਸ਼ਿਮਲੇ ਤੋਂ ਅੱਗੇ ਮਿਲਿਆ ਜੀ, ਨਾਰਕੰਡੇ ਤੋਂ ਲਿਆ ਸੀ ਇਹ। ਆ ਲਓ ਜੀ, ਕੇਸਰ ਪਾ ਤੇ ਆਪਾਂ ਦੋ ਚਾਰ ਦਾਣੇ, ਇਹਨੇ ਆਪਣਾ ਰੰਗ ਦਿਖਾਉਣਾ ਕੇਸਰ ਨੇ ਹੁਣ। ਤੇ ਇਹਦੇ ਵਿੱਚ ਹੁਣ ਕੌਫੀ ਵਾਲੇ ਪਾਊਚ ਵੀ ਪਾ, ਕੌਫੀ ਵਾਲੇ ਪਾਊਚ। ਆ ਲਓ ਜੀ, ਕੌਫੀ ਵਾਲੇ ਪਾਊਚ ਪਾਤਾ। ਹੋਰ ਹੈਗਾ ਪਾਊਚ? ਚਲੋ ਕੋਈ ਚੱਕਰ ਨਹੀਂ, ਇੰਨਾ ਕੁ ਰਹਿਣ ਦਿਓ, ਕੌਫੀ ਘੱਟ ਹੀ ਰਹਿਣ ਦਿਓ। ਕੌਫੀ ਪੀਂਦੇ ਆ ਜੀ, ਕੌਫੀ ਬਣਾਉਣ ਜੀ ਕਰ ਰਿਹਾ ਜੀ ਕੌਫੀ ਪੀਣ ਨੂੰ। ਜੀ ਦੋਸਤੋ, ਤੁਹਾਨੂੰ ਪਤਾ ਵਾ ਜੀ ਕਿ ਪੰਜਾਬ ਦੇ ਵਿੱਚ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ ਅਤੇ ਬਹੁਤ ਜ਼ਿਆਦਾ ਜਾਨੀ ਨੁਕਸਾਨ ਹੋਇਆ ਵਾ, ਪਸ਼ੂ ਪੰਛੀ ਜਾਨਵਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਰੱਬਾ ਇਨਸਾਨਾਂ ਦੇ ਨਾਲ ਨਾਲ ਇਹੀ ਅਰਦਾਸ ਕਰਦੇ ਹਾਂ ਕਿ ਜਾਨਵਰਾਂ ਦਾ ਵੀ ਧਿਆਨ ਰੱਖੀਂ। ਅਤੇ ਅਸੀਂ ਪੂਰੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਪਰਮਾਤਮਾ ਮੂਹਰੇ ਕਿ ਪਰਮਾਤਮਾ ਹਮੇਸ਼ਾ ਸਾਰਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਬਣਾਈ ਰੱਖੀਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੋਂ ਜਲਦੀ ਪੰਜਾਬ ਦੇ ਹਾਲਾਤ ਜਿਹੜੇ ਨੇ ਠੀਕ ਹੋ ਜਾਣ ਜੀ, ਜਿੱਦਾਂ ਸਾਰਾ ਕੁਛ ਪਹਿਲਾਂ ਸੀ ਉਵੇਂ ਹੀ ਹੋ ਜੇ। ਅਤੇ ਵੱਧ ਤੋਂ ਵੱਧ ਜਿੱਧਰਲੇ ਪਾਸੇ ਹੜ੍ਹ ਆਏ ਹੋਏ ਆ, ਉੱਧਰਲੇ ਪਾਸੇ ਪੰਜਾਬ ਵਾਲੇ ਵੀਰਾਂ ਨੂੰ ਸਪੋ ਵੱਧ ਤੋਂ ਵੱਧ ਬਾਈ ਉਹਨਾਂ ਦੀ ਸਪੋਰਟ ਕਰੋ, ਉੱਧਰਲੇ ਪਾਸੇ ਪਿੰਡਾਂ ਦੀ ਸਪੋਰਟ ਕਰੋ ਜਿੱਧਰ ਹੜ੍ਹ ਆਏ ਹੋਏ ਆ। ਜਿੱਧਰ ਨਹੀਂ ਆਏ ਹੋਏ ਉਹ ਇਹ ਨਾ ਸੋਚੋ ਵੀ ਇੱਧਰ ਪਾਣੀ ਨਹੀਂ ਆਇਆ, ਉੱਧਰ ਜਾ ਕੇ ਬਾਈ ਉਹਨਾਂ ਦੀ ਸਾਰੇ ਜਾਣੇ ਸਪੋਰਟ ਕਰੋ ਅਤੇ ਐਨ ਆਰ ਆਈ ਵੀਰ ਵੀ ਵੱਧ ਤੋਂ ਵੱਧ ਪੰਜਾਬ ਵਾਲੇ ਬਾਈਆਂ ਦੀ ਸਪੋਰਟ ਕਰੋ ਜੀ, ਤਾਂ ਕਿ ਜਲਦੀ ਤੋਂ ਜਲਦੀ ਉੱਦਾਂ ਹੀ ਲੋਕਾਂ ਦੇ ਕਾਰੋਬਾਰ ਚੱਲ ਪੈਣ ਜੀ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਜੀ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ, ਅਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਧੰਨਵਾਦ।